ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ, ਜਿੰਨਾ ਥੋੜ੍ਹਾ ਸਮਾਂ ਮੈਨੂੰ ਸੇਵਾ ਸੰਗਤ ਨੇ ਬਖਸ਼ੀ ਸੀ, ਗੁਰੂ ਨੇ ਕਿਰਪਾ ਕਰਕੇ ਮੇਰੇ ਤੇ ਹੱਥ ਧਰ ਕੇ ਨਿਭਾਈ ਹੈ। ਜੇ ਕੋਈ ਕੰਮ ਕਰਦੇ ਤੋਂ ਮੈਥੋਂ ਕਮੀ ਰਹੀ ਹੈ ਤਾਂ ਮੈਂ ਉਹਦੀ ਸੰਗਤ ਤੋਂ ਮਾਫੀ ਵੀ ਚਾਹੁੰਦਾ। ਦੂਸਰਾ, ਮੈਂ ਬੇਨਤੀ ਕਰਦਾ ਕਿ ਜਿੰਨੇ ਪਿਆਰ ਸਤਿਕਾਰ ਨਾਲ ਅੱਜ ਪ੍ਰਧਾਨਗੀ ਦੀ ਚੋਣ ਉਤਸ਼ਾਹ ਨਾਲ ਕੀਤੀ ਹੈ ਸਾਰੇ ਡੈਲੀਗੇਟ ਸਾਹਿਬਾਨ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਨਾਲ ਗੁਰੂ ਕੋਲ ਅਰਦਾਸ ਕਰਦਾ ਕਿ ਜੋ ਪ੍ਰਧਾਨ ਜੀ ਅੱਜ ਦੁਬਾਰਾ ਸੇਵਾ ਜਿਹਨਾਂ ਦਿੱਤੀ ਹੈ, ਗੁਰੂ ਕਿਰਪਾ ਕਰੇ ਉਹਨਾਂ ਤੋਂ ਬੜੀ ਤਰੀਕੇ ਨਾਲ ਸੇਵਾ ਲੈਣ, ਆਪ ਦਾ ਸਿਰ ਤੇ ਹੱਥ ਰੱਖ ਕੇ, ਤਾਂ ਕਿ ਅਸੀਂ ਪੰਜਾਬ ਨੂੰ ਦੁਬਾਰਾ ਅਮਨ ਸ਼ਾਂਤੀ ਭਾਈਚਾਰਾ ਅਸੀਂ ਕਾਇਮ ਕਰ ਛੱਡੀਏ, ਪੰਜਾਬ ਦੀ ਤਰੱਕੀ ਹੋਵੇ। ਤੀਸਰਾ, ਜੋ ਦਮਦਮਾ ਸਾਹਿਬ ਹੈ ਕੱਲ੍ਹ, ਉੱਥੇ ਅਸੀਂ ਬੜੀ ਵੱਡੀ ਕਾਨਫਰੰਸ ਕਰ ਰਹੇ ਹਾਂ। ਉਸ ਕਾਨਫਰੰਸ ਤੇ ਵੀ ਅਸੀਂ ਸਾਰੇ ਜਿਹੜੇ ਹੈ ਉਹ ਅਪੀਲ ਕਰਦੇ ਹਾਂ। ਬਾਕੀ ਪੱਚੀ ਤਰੀਕ ਨੂੰ ਬਾਦਲ ਸਾਹਿਬ ਦੀ ਬਰਸੀ ਹੈ ਸਾਲਾਨਾ, ਉਹ ਜ਼ਿਲ੍ਹਾਵਾਰ ਪਾਠ ਜ਼ਿਲ੍ਹੇ ਦੀ ਇਕਾਈ ਵੱਲੋਂ ਤੇ ਬਾਕੀ ਉੱਥੇ ਹੋਏਗੀ। ਇਹ ਸਾਰਾ ਸਾਡਾ ਪੱਚੀ ਦਾ ਪ੍ਰੋਗਰਾਮ।
ਅੰਮ੍ਰਿਤਸਰ ਦੇ ਵਪਾਰੀਆਂ ਦਾ।